ਹਾਂਜੀ ਮਿੱਤਰੋ, ਫਾਈਨਲ ਮੈਚ ਹੈ ਜੀ ਹੁਣ, ਠੀਕ ਹੈ ਜੀ। ਤੇ ਟਾਸ ਹੋਣ ਜਾ ਰਿਹਾ ਹੈਗਾ ਤੇ ਫਾਈਨਲ ਮੈਚ ਦੇ ਵਿੱਚ ਦੋਨੇ ਆਪਸ ਵਿੱਚ ਟੀਮਾਂ ਭਿੜ ਗਈਆਂ ਜੀ, ਭੀਟੀਵਾਲਾ ਵਰਸਸ ਭੀਟੀਵਾਲਾ। ਤੇ ਇਹ ਤੁਹਾਨੂੰ ਟਾਸ ਹੁੰਦਾ ਦਿਖਾ ਰਹੇ ਆ ਖਿਡਾਰੀ। ਲਓ ਜੀ ਵਕੀਲ ਸਿੰਘ, ਕਰਾਓ ਵੀਰੇ ਟਾਸ। ਆਹ ਦੇਖੋ ਜੀ, ਟਾਸ ਹੋਣ ਜਾ ਰਿਹਾ, ਦਿਖਾਓ ਜੀ ਮਾੜਾ ਜਿਹਾ। ਠੀਕ ਹੈ, ਕਰੋ ਜੀ। ਕਿਹਦੀ ਬੈਟਿੰਗ ਆਈ ਹੈ ਜੀ? ਦਿਖਾ ਰਹੇ ਹਾਂ ਇੱਕ ਮਿੰਟ। ਹੈਡ ਆਇਆ ਜੀ, ਠੀਕ ਹੈ। ਤੇ ਕਿਹਦੀ ਬੈਟਿੰਗ ਹੈ ਵਕੀਲ ਸਿੰਘ ਵੀਰੇ? ਬੈਟਿੰਗ ਕਿਹਦੀ ਆਈ ਹੈ?
ਬੈਟਿੰਗ ਡਿਸੀਜਨ ਲੈਂਦੇ ਆ।
ਗੁਰਪ੍ਰੀਤ, ਸਕੋਰਿੰਗ ਕਰ।
ਬੈਟਿੰਗ ਕਿਹਦੀ ਹੈ ਬਈ?
ਇਹ ਏ ਟੀਮ ਦੀ ਆਈ ਹੈ, ਏ ਦੀ ਬੈਟਿੰਗ ਆਈ ਹੈ ਜੀ, ਠੀਕ ਹੈ ਜੀ।
ਕਮਲ ਦੀ ਟੀਮ ਦੀ ਬੈਟਿੰਗ।
ਤੇ ਕਮਲ ਦੀ ਟੀਮ ਦੀ ਬੈਟਿੰਗ ਹੈ ਜੀ। ਤੇ ਠੀਕ ਹੈ ਜੀ।
ਆਈ ਪੁਰਾਣੀਆਂ ਬਸ।
ਕਮਲ ਜੀ, ਬੈਟਿੰਗ ਕਰੋਗੇ ਕਿ ਬੋਲਿੰਗ ਕਰੋਗੇ ਵੀਰ ਜੀ?
ਸਾਰੀਆਂ ਨਵੀਆਂ।
ਬੈਟਿੰਗ।
ਜੇ ਨਵੀਆਂ
ਇੱਕ ਮਿੰਟ, ਇੱਕ ਮਿੰਟ, ਹੋਰ ਕਰਾਂਗੇ। ਹਾਂਜੀ ਦੋਸਤੋ, ਫਾਈਨਲ ਮੈਚ ਸਟਾਰਟ ਹੋ ਗਿਆ ਜੀ, ਭੀਟੀਵਾਲਾ ਵਰਸਸ ਭੀਟੀਵਾਲਾ। ਤੇ ਆਹ ਮੁੰਡਾ ਕਮਲ ਹੈ ਜੀ, ਬੈਟਿੰਗ ਕਰ ਰਿਹਾ ਜੀ, ਬਹੁਤ ਸੋਹਣਾ ਖੇਡਦਾ ਮੁੰਡਾ। ਤੇ ਇਹ ਫਾਈਨਲ ਮੈਚ ਤੇ ਅਸੀਂ ਤੁਹਾਨੂੰ ਦਰਸ਼ਕ ਦਿਖਾਉਣੇ ਆ, ਕਿੰਨੇ ਦਰਸ਼ਕ ਬੈਠੇ ਇੱਥੇ। ਦੇਖੋ, ਆਹ ਦਰਸ਼ਕ ਬੈਠੇ ਨੇ, ਬਹੁਤ ਆਨੰਦ ਮਾਣ ਰਹੇ ਨੇ। ਤੇ ਬਜ਼ੁਰਗ ਵੀ ਬੈਠੇ ਨੇ ਇੱਥੇ ਸਾਡੇ। ਤੇ ਦਿਖਾਉਣੇ ਆ, ਬਹੁਤ ਵਧੀਆ ਮੈਚ ਹੈ ਇਹ, ਦੇਖਦੇ ਹਾਂ ਕੌਣ ਜਿੱਤਦਾ ਜੀ। ਇੱਧਰ ਵੀ ਦਰਸ਼ਕ ਬਹੁਤ ਸਾਰੇ ਬੈਠੇ ਨੇ, ਠੀਕ ਹੈ ਜੀ। ਤੇ ਇੱਧਰ ਤੁਹਾਨੂੰ ਦਿਖਾਉਣੇ ਆ ਜੀ, ਇਹ ਲੰਬੀ ਦੀ ਬਹੁਤ ਸਾਰੇ ਮੁੰਡੇ, ਇਹਨਾਂ ਦਾ ਬਹੁਤ ਸਹਿਯੋਗ ਹੈ ਜੀ ਇਹਦੇ ਵਿੱਚ, ਠੀਕ ਹੈ। ਬਹੁਤ ਇਹਨਾਂ ਨੇ ਯੋਗਦਾਨ ਪਾਇਆ ਜੀ ਇਸ ਟੂਰਨਾਮੈਂਟ ਦੇ ਵਿੱਚ, ਇਸ ਲੀਗ ਦੇ ਵਿੱਚ। ਇਹ ਕਮਲ ਮੁੰਡਾ ਬਹੁਤ ਵਧੀਆ, ਇਹ ਬਹੁਤ ਛੱਕੇ ਲਾਉਂਦਾ, ਦੇਖੋ ਗੇਂਦ ਤੇ। ਉਹ ਬਹੁਤ ਸੋਹਣਾ ਕੈਚ ਮੁੰਡੇ ਦਾ, ਬਹੁਤ ਸੋਹਣਾ, ਕਿਆ ਬਾਤ ਹੈ। ਕਮਲ ਆਊਟ ਹੋ ਗਿਆ ਜੀ। ਲਓ, ਅਗਲਾ ਬੈਟਸਮੈਨ ਆਇਆ ਜੀ, ਦੇਖੋ
ਗਰਾਊਂਡ ਵੀ ਐ ਜਮਾ ਚਰਚੇ ਬਾਕੀ ਪ੍ਰਿੰਸ।
ਬਾਲ ਮਿਸ ਹੋ ਗਈ। ਉਮੀਦ ਕਰਾਂਗੇ ਤੁਹਾਨੂੰ ਸਾਰਾ ਮੈਚ ਦਿਖਾਉਣ ਦੀ, ਜਿੰਨਾ ਹੋ ਸਕਿਆ ਵੱਧ ਤੋਂ ਵੱਧ।
ਕੰਮ ਕਾਰ ਦੱਸ ਤੇਰਾ ਕੀ। ਉਹ ਵੇਖ, ਉਹ ਵੇਖ, ਇੱਧਰ ਤੱਕ ਦੂਰੀ ਮਿਲਣੇ ਆ। ਪ੍ਰਿੰਸ ਮਾਰਦੇ ਆ ਤਾਂ ਸਿੱਧਾ ਉੱਤੇ ਨੂੰ ਮਾਰ। ਵੱਡੇ ਚਰਚੇ ਆ ਕਹਿੰਦੇ, ਮਾਰਨੇ ਆ ਤਾਂ ਸਾਹਮਣੇ ਮਾਰਨੇ ਪੈਣੇ ਆ। ਵਾਕਈ ਆ ਗਿਆ ਛੜੀ, ਵਾਕਈ ਕਹਿੰਦੇ ਵੱਡਾ ਨਾਮ ਹੈ, ਵਾਕਈ ਕਹਿੰਦੇ ਚਰਚੇ ਵੱਡੇ ਆ। ਮੋਗੇ ਜ਼ਿਲ੍ਹੇ ਚ ਕਹਿੰਦੇ ਚਾਂਦੀ ਦੀ ਚੈਨੀ ਨਾਲ ਸਨਮਾਨ ਕੀਤਾ ਗਿਆ ਮੁੰਡੇ ਦਾ, ਬੁਲਟ ਦੇ ਨਾਲ ਸਨਮਾਨ ਕੀਤਾ ਗਿਆ।
ਲਓ ਜੀ, ਅਗਲੀ ਬਾਲ ਕਿਉਂ ਪੈਂਦੀ ਹੈ ਨਾ ਧੱਕ ਚੈਂਪੀਅਨ, ਜਾਂਦਾ ਛੱਕਾ।
ਵੀਰਾਂ ਦਾ ਮੇਲਾ ਚੱਲਦਾ ਹੈ। ਓ ਛੋਟੇ ਫੜ ਲਓ, ਫੜਨੀਆਂ ਪੈਣੀਆਂ ਬਾਲਾਂ, ਬਾਲਾਂ ਜਿਹੜੀਆਂ ਫੜਨੀਆਂ ਪੈਣੀਆਂ, ਬਾਕੀ ਹੋਣਗੇ ਚਰਚੇ।
ਲਓ ਜੀ, ਇਸ ਬਾਲ ਤੇ ਦੇਖਦੇ ਹਾਂ ਕੀ ਹੁੰਦਾ। ਉਹ ਮਾਰਿਆ ਮੁੰਡੇ ਨੇ ਲੰਮਾ ਛੱਕਾ ਜੀ, ਸਭ ਤੋਂ ਲੰਮਾ ਛੱਕਾ ਜੀ, ਝੋਨੇ ਜਾ ਸਿੱਟੀ ਗੇਂਦ ਦੀ।
ਪੁਲਸੀਏ ਦੀਆਂ ਬਾਲਾਂ ਪੈਂਦੀਆਂ, ਬਾਕੀ ਪੁਲਸੀਆ ਮੁੰਡਾ ਕਹਿੰਦੇ ਵੱਡੇ ਚਰਚੇ ਆ, ਵੀਡੀਓ ਵਾਲਾ ਵੀ ਪਿੰਡ ਦਾ ਪੂਰਾ ਨਾਮ ਰੋਸ਼ਨ ਹੈ।
ਚੌਕਾ ਜੀ।
ਬਾਕੀ ਕਹਿੰਦੇ ਖੇਡ ਗਰਾਊਂਡ ਵਿੱਚ ਓਏ ਫੜ ਲਾ, ਫੜ ਲਾ, ਫੜ ਲਾ, ਫੜਨੀਆਂ ਪੈਣਗੀਆਂ, ਰੈਡੀਆਂ ਫੜਨੀਆਂ ਪੈਣਗੀਆਂ।
ਆਹ ਵੀ ਛੱਕਾ ਜੀ, ਦੇਖੋ।
ਬਾਕੀ ਕਹਿੰਦੇ ਤਹਿ ਦਿਲੋਂ ਧੰਨਵਾਦ ਆ ਭਰਾ ਕਹਿੰਦੇ ਜਰੂਰ ਅਕਾਊਂਟ ਨੂੰ ਫੋਲੋ ਕਰਿਓ, ਵੱਡੇ ਚਰਚੇ ਹੋਣਗੇ। ਬਾਕੀ ਕਹਿੰਦੇ ਭਰਾ ਦਾ ਨਾਮ ਵੱਡਾ ਹੈ ਜ਼ਿੰਦਗੀ ਦਾ ਕਹਿੰਦੇ।
ਆਹ ਦੇਖੋ ਜੀ, ਬਹੁਤ ਲੰਮਾ ਛੱਕਾ ਮਾਰਿਆ ਮੁੰਡੇ ਨੇ। ਆਹ ਵੀ ਛੱਕਾ ਜੀ।
ਲਓ ਜੀ, ਲਾਸਟ ਬਾਲ ਹੈ ਜੀ ਇਹ। ਲਾਸਟ ਬਾਲ ਤੇ ਸਿੰਗਲ ਰਨ ਹੈ ਜੀ। ਨੇ ਡਬਲ ਲੈਣ ਦੀ ਕੋਸ਼ਿਸ਼ ਕੀਤੀ, ਆਊਟ ਹੋ ਗਿਆ ਜੀ।
ਆਊਟ ਹੋ ਗਿਆ।
ਤੇ ਇੱਕ ਪਾਰੀ ਸਮਾਪਤ ਹੋ ਗਈ ਜੀ, ਹੁਣ ਦੂਸਰੀ ਪਾਰੀ ਦੀ ਬੈਟਿੰਗ ਦੇਖਾਂਗੇ ਜੀ।
ਜ਼ਰਾ ਓਏ ਪਾਲੀ, ਬੱਲੇ ਬੱਲੇ।
ਲਓ ਜੀ, ਕਮਲ ਬਾਲ ਪਾ ਰਿਹਾ ਏ ਟੀਮ ਵਾਲਾ।
ਬਾਕੀ ਅਗਲੇ ਸਾਲ ਸਰਪ੍ਰਾਈਜ਼ ਵੀ ਦਿੱਤਾ ਜਾਣਾ ਹੈ, ਵੱਡੇ ਚਰਚੇ ਹੋਣਗੇ, ਧੰਨਵਾਦ ਹੈ।
ਇੱਧਰ ਬਿੱਟੂ ਜੀ ਅੰਪਾਇਰ ਖੜੇ ਨੇ, ਲੈਗ ਅੰਪਾਇਰ ਖੜੇ ਬਿੱਟੂ ਜੀ। ਇਹਨਾਂ ਦਾ ਖੜਨ ਦਾ ਸਟਾਈਲ ਦੇਖੋ ਤੁਸੀਂ ਕਿਦਾਂ ਦਾ। ਹਾਂ, ਚੇਂਜ ਕਰ ਲਿਆ।
ਲੱਭੀ, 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 ਲੱਭੀ। ਆ ਕੇ ਲੱਭੀ ਆ, ਵੱਡੇ ਚਰਚੇ ਆ ਲੱਭੀ ਦੇ। ਇਹਦਾ ਭੀਟੀ ਵਾਲਾ ਪਿੰਡ ਆ, ਬੜੀ ਭੈੜੀ ਹੱਡ ਹੈ।
ਆ ਵੀ ਮਿਸ ਸੈੱਟ ਹੈ ਜੀ। ਨਵਾਂ ਬੋਲਰ ਆਇਆ ਜੀ, ਤੀਸਰਾ ਓਵਰ ਹੈ ਇਹ। ਓ ਕਲੀਨ ਬੋਲਡ ਜੀ, ਵਿਕਟਾਂ ਗਿਰ ਗਈਆਂ ਜੀ ਬੀ ਟੀਮ ਦੀਆਂ। ਲਓ ਜੀ, ਅਗਲਾ ਬੈਟਸਮੈਨ ਤਿਆਰ। ਆਹ ਦੇਖੋ ਜੀ, ਚੜਾ ਆਹ ਡਿੱਗੀ ਜੀ, ਜਮਾਂ ਦਰਸ਼ਕਾਂ ਤੋਂ ਗਰਾਊਂਡ ਤੋਂ ਪਾਰ ਗੇਂਦ ਜੀ। ਆਹ ਦੇਖੋ ਜੀ।
ਬਾਕੀ ਕਹਿੰਦੇ ਭੀਟੀ ਵਾਲੇ ਪਿੰਡ ਦੀਆਂ ਸੈਮੀ ਫਾਈਨਲ ਖੇਡਦੀਆਂ। ਬਾਕੀ ਕਹਿੰਦੇ ਸੈਮੀ ਫਾਈਨਲ ਦੋਵੇਂ ਕਹਿੰਦੇ ਭੀਟੀ ਵਾਲੇ।
ਆਹ ਧਰਤਾ ਜੀ ਮੁੰਡੇ ਨੇ ਇੱਕ ਛੱਕਾ ਜੀ।
ਫੌਜੀ ਸਾਹਿਬ ਆ, ਫੌਜੀ ਸਾਹਿਬ ਹੈ, ਵੱਡੇ ਚਰਚੇ ਆ। ਜੱਸਾ ਬਾਈ, ਗੋਰਾ ਬਾਈ ਹੈ, ਗੁਰਪ੍ਰੀਤ GS photographer ਹੈ, ਮਨਜੀਤ ਬਾਈ ਹੈ, ਭੋਲਾ ਸਾਊਂਡ ਵਾਲਾ ਬਾਈ ਹੈ, ਧਰਮਿੰਦਰ ਬਾਈ ਹੈ, ਜੀ ਡਾਕਟਰ ਬਾਈ ਹੈ, ਸੁਖਪ੍ਰੀਤ ਸਿੰਘ ਬਾਈ ਹੈ, ਜ਼ਿੰਦਗੀ ਦਾ ਕਹਿੰਦੇ ਮਾਣ ਹੈ, ਰਤਨ ਸਿੰਘ ਬਰਾੜ ਹੈ, ਲਖਵਿੰਦਰ ਬਾਈ ਹੈ ਤੇ ਅਰਮਾਨ ਬਾਈ ਬਰਾੜ ਜੀ। ਵੱਡਾ ਸਹਿਯੋਗ ਆ। ਸਾਡੇ ਸਰਪੰਚ ਸਾਹਿਬ ਕਹਿੰਦੇ ਆ ਵੀ ਡੇ ਨਾਈਟ ਦਾ ਮੇਲਾ ਕਰਾਉਣਾ ਤੇ ਵੱਡਾ ਸਹਿਯੋਗ ਕਰਾਉਣਾ ਹੈ। ਵੱਡੇ ਚਰਚੇ ਹੋਣਗੇ, ਸਰਪ੍ਰਾਈਜ਼ ਵੀ ਦਿੱਤਾ ਜਾਣਾ ਨਾਮ। ਅਗਲੇ ਸਾਲ ਇੱਥੇ 2 ਮਹੀਨਿਆਂ ਦੇ ਵਿੱਚ ਹੀ ਮੇਲਾ ਹੋਣਾ ਹੈ, ਉਹ ਵੀ ਡੇ ਨਾਈਟ ਦਾ।
ਆਹ ਦੇਖੋ ਜੀ, ਆਹ ਜਾਂਦੀ ਬਾਲ। ਚੱਲ ਕਿਵੇਂ ਤਾੜੀਆਂ ਵੱਜਦੀਆਂ ਜੀ। ਬੀ ਟੀਮ ਬੈਟਿੰਗ ਕਰ ਰਹੀ ਹੈ ਜੀ, ਏ ਟੀਮ ਤਾਂ ਫੀਲਡਿੰਗ ਕਰੀ ਜਾਂਦੀ ਹੈ।
ਬਾਲਾਂ 13 ਰਹਿ ਗਏ, ਦੋ ਛੱਕਿਆਂ ਦੀ ਲੋੜ ਹੈ, ਦੋ ਛੱਕੇ ਮਾਰਨੇ ਜ਼ਰੂਰ ਹੈ।
ਆਹ ਦੇਖੋ ਜੀ, ਆਹ ਦੇਖਦੀ ਆ ਗੇਮ, ਦੇਖੋ ਜੀ ਜਾਂਦੀ।
ਇਹ ਭੀਟੀ ਵਾਲੀ ਲੱਭੀ ਵਾਲਾ
ਬਹੁਤ ਲੰਮਾ ਛੱਕਾ ਮਾਰਿਆ ਜੀ ਆਹ ਮੁੰਡੇ ਨੇ।
ਵੱਡਿਆਂ ਬੰਦਿਆਂ ਦੇ ਅਸੀਂ ਲੋੜ ਕਰਦਾ ਹੈ। ਵਾਕਈ ਇਹਦਾ ਵੀ ਚਰਚੇ ਵੱਡੇ ਆ। ਤਿੰਨ ਬਾਲਾਂ ਬਾਕੀ ਆ।
ਤਿੰਨ ਬਾਲਾਂ ਬਾਕੀ ਤੇ 5 ਰਨ ਬਾਕੀ। ਉਹ ਕਲੀਨ ਬੋਲਡ ਹੋ ਗਿਆ ਜੀ, ਬੋਲਡ ਹੋ ਗਿਆ ਜੀ ਆਹ ਮੁੰਡਾ।
ਕੰਮ ਕਰ ਗਿਆ ਐਸੀਆਂ ਆਸਾਂ
ਹੋ ਗਿਆ। ਹੋ ਗਿਆ 5 ਰਨ ਜੀ। ਉਹ ਧਰਤਾ ਜੀ ਮੁੰਡੇ ਨੇ ਛੱਕਾ ਜੀ, ਕਿਆ ਬਾਤ ਹੈ। ਦੇਖੋ ਤੁਸੀਂ ਰੋਮਾਂਚ ਦੇਖੋ ਜੀ ਖਿਡਾਰੀਆਂ ਦਾ। ਭੀਟੀ ਵਾਲਾ ਬੀ ਦੇਖੋ, ਆਹ ਦੇਖਿਓ ਜੀ ਤੁਸੀਂ, ਭੀਟੀ ਵਾਲਾ ਬੀ। ਬਹੁਤ ਸੋਹਣੀ ਗੇਮ ਖੇਡੀ ਮੁੰਡਿਆਂ ਨੇ, ਛੱਕਾ ਮਾਰ ਕੇ ਮੈਚ ਜਿਤਾਇਆ ਜੀ। ਦੇਖੋ ਜੀ, ਉਹ ਲੈ ਕੇ ਵਿਕਟਾਂ ਪੱਟ।
ਬੱਲੇ ਬੱਲੇ ਹੋ ਗਈ ਆ।
ਵਧਾਈ ਦੀ ਪਾਤਰ ਹੈ ਜੀ ਇਹ ਟੀਮ।
100 ਦਿੱਤਾ ਜਾਣਾ ਤੇ 3100। ਬਾਕੀ ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਕੀ
ਖਿਡਾਰੀ ਵੀਰ ਆਪਸ ਵਿੱਚ ਮਿਲਦੇ ਹੋਏ, ਖੇਡ ਭਾਵਨਾ ਇਹਨਾਂ ਦੀ ਬਹੁਤ ਹੈ ਜੀ। ਤੇ ਕਮਲ ਦੀ ਟੀਮ ਥੋੜ੍ਹੀ ਜਿਹੀ ਹਾਰ ਗਈ ਜੀ। ਤੇ ਆਹ ਖਿਡਾਰੀ ਵੀਰ ਜੀ ਵਧਾਈ ਦੇ ਪਾਤਰ ਹੈ। ਬੀ ਟੀਮ ਬਹੁਤ ਵਧੀਆ, ਇੱਕ ਦੂਜੇ ਨੂੰ ਮਿਲ ਕੇ ਆਪਦਾ ਸੈਲੀਬ੍ਰੇਸ਼ਨ ਕਰਦੇ ਹੋਏ ਜੀ, ਬਹੁਤ ਬਹੁਤ। ਆਹ ਦਿਖਾਉਂਦੇ ਤੁਹਾਨੂੰ ਅੱਗੇ। ਬਹੁਤ ਵਧੀਆ ਮੈਚ ਰਿਹਾ ਜੀ। ਆਹ ਦੇਖੋ ਜੱਫੀਆਂ ਪਾ ਰਹੀਆਂ ਜੀ, ਇੱਧਰ ਤੁਹਾਨੂੰ ਦਿਖਾਉਣੇ ਆ ਜੀ। ਇਸ ਤੋਂ ਬਾਅਦ ਆਪਾਂ ਕਰਾਂਗੇ ਜੀ ਇਨਾਮ ਵੰਡ ਸਮਾਰੋਹ ਜੀ।
ਹਾਂਜੀ, ਭੀਟੀ ਵਾਲਾ ਏ ਤੇ ਬੀ ਦੇ ਵਿੱਚੋਂ ਬੀ ਟੀਮ ਫਸਟ ਰਹੀ ਹੈ ਜੀ ਤੇ ਏ ਟੀਮ ਸੈਕੰਡ ਰਹੀ ਹੈ ਜੀ। ਤੇ ਦੋਨੇ ਟੀਮਾਂ ਵਧਾਈ ਦੀਆਂ ਪਾਤਰ ਹੈ ਜੀ ਤੇ ਬਹੁਤ ਸੋਹਣੀ ਗੇਮ ਖੇਡੀ ਇਹਨਾਂ ਨੇ।